ਚਾਹੋਗੇ ਤੁਸੀਂ ਸਾਰਿਆਂ ਨੇ ਇਕੱਠੇ ਹੋਏ ਆ ਜੀ ਇੱਥੇ?
ਦੇਖੋ, ਇਹ ਪਾਣੀਆਂ ਦੀ ਜੰਗ ਆ, ਸਾਡੀ ਹੋਂਦ ਦੀ ਲੜਾਈ ਆ। ਅਸੀਂ ਆਪਣੇ ਬੱਚਿਆਂ ਨੂੰ ਗੁੜਤੀ ਦਿੰਦੇ ਆ, ਸਾਨੂੰ ਪਤਾ ਨਹੀਂ ਹੁੰਦਾ ਵੀ ਉਹ ਤੇਜ਼ਾਬ ਹੈ ਕਿ ਉਹ ਜ਼ਹਿਰ ਹੈ ਕਿ ਉਹ ਕਿਹੜਾ ਕੈਮੀਕਲ ਆ। ਜਾਨੂੰ ਪਤਾ ਲੱਗਦਾ ਆ, ਨਿਆਣਿਆਂ ਦੀ ਕਿਡਨੀ ਉੱਡ ਜਾਂਦੀ ਆ, ਲੀਵਰ ਉੱਡ ਜਾਂਦਾ ਆ, ਉਹਦੇ ਫੇਫੜਿਆਂ ਦੀ ਪ੍ਰੋਬਲਮ ਹੋ ਜਾਂਦੀ ਆ। ਤੋ ਜਿਹੜੀ ਪਾਣੀਆਂ ਦੀ ਕਹਿੰਦੇ ਸੀ ਨਾ ਜੰਗ ਹੋਣੀ ਹੈ, ਪੰਜਾਬ ਨੇ ਹਮੇਸ਼ਾ ਅਗਵਾਈ ਕੀਤੀ ਆ। ਹੁਣ ਵੀ ਜਿਹੜੀ ਪਾਣੀਆਂ ਦੀ ਲੜਾਈ ਆ, ਉਹਦੀ ਸ਼ੁਰੂਆਤ ਕਾਲੇ ਪਾਣੀਆਂ ਦੇ ਮੋਰਚੇ ਦੇ ਨਾਲ ਪੰਜਾਬ ਤੋਂ ਹੋਈ ਆ। ਸਾਡਾ ਜਿਹੜਾ ਪਹਿਲਾ ਹੱਕ ਆ ਜਿਉਣ ਦਾ, ਉਹ ਸਾਫ਼ ਹਵਾ ਤੇ ਸਾਫ਼ ਪਾਣੀ ਨਾਲ ਪੂਰਾ ਹੁੰਦਾ ਆ ਔਰ ਸਾਨੂੰ ਆਪਣੇ ਦਰਿਆ ਸਾਫ਼ ਚਾਹੀਦੇ ਆ। ਤੁਸੀਂ ਦੇਖਿਆ ਹੋਣਾ ਕਿ ਕੱਲ ਇੱਕ ਐਮਐਲਏ ਉਹ ਜਾ ਕੇ ਰੌਲਾ ਪਾਉਣ ਡਿਆ ਆ ਵੀ ਅਸੀਂ ਬਾਰ-ਬਾਰ ਸਾਫ਼ ਕਰਦੇ ਆ, ਸਾਡੇ ਅਫਸਰ ਸਾਫ਼ ਨਹੀਂ ਕਰਦੇ।
ਨੀਂਹ ਪੱਥਰ ਵੀ ਤੋੜਿਆ ਜੀ ਉਹਨਾਂ ਨੇ।
ਉਹਨੇ ਉਹਦੀ ਕੱਲ ਵੀ ਉਹਦੀਆਂ ਲੱਤਾਂ ਭਾਰ ਨਹੀਂ ਚੱਲੀਆਂ, ਉਹਦੀ ਉਂਗਲ ਉੱਨ ਰੰਗਣੀ ਇੰਡਸਟਰੀ ਵੱਲ ਹੋਣੀ ਚਾਹੀਦੀ ਸੀ। ਅਸੀਂ ਬਾਰ-ਬਾਰ ਨਹਿਰਾਂ ਗੰਦੀਆਂ ਕਰਕੇ ਆਪਣੇ ਸਫਾਈ ਸੇਵਕਾਂ ਤੋਂ ਬਾਰ-ਬਾਰ ਸਾਫ਼ ਨਹੀਂ ਕਰਾਉਣੀਆਂ, ਉਹਨਾਂ ਦਾ ਫਰਜ਼ ਬਣਦਾ ਜੋ ਅਸੀਂ ਕਹਿਣ ਡਏ ਆ। ਇੱਕ ਵੀ ਬੂੰਦ ਸਾਡੇ ਦਰਿਆਵਾਂ 'ਚ ਡਿੱਗਣੀ ਨਹੀਂ ਚਾਹੀਦੀ। ਇੱਕ ਹਜ਼ਾਰ ਬਿਆਲੀ ਥਾਵਾਂ ਤੇ ਲੋਕਾਂ ਦਾ ਮਲ ਮੂਤਰ ਨਹਿਰਾਂ ਦਰਿਆਵਾਂ 'ਚ ਡਿੱਗਦਾ ਆ ਤੇ ਪੰਜਾਬ ਸਰਕਾਰ ਇਹ ਪਾਣੀ ਪੀਣ ਦੇ ਲਈ ਸਕੀਮਾਂ ਲਿਆਉਣ ਡਈ ਆ।
ਤੇ ਐਮਐਲਏ ਗੋਗੀ ਦਾ ਕਹਿਣਾ ਜਿਹੜੇ ਅਫਸਰਸ਼ਾਹੀ ਉਹ ਕੰਮ ਨਹੀਂ ਕਰ ਰਹੀ, ਜਿਸ ਕਰਕੇ ਮੈਨੂੰ ਅੱਜ ਨੀਂਹ ਪੱਥਰ ਤੋੜਨਾ ਪੈ ਗਿਆ।
ਦੇਖੋ, ਜੇ ਕੰਮ ਨਹੀਂ ਕਰਦੇ ਜਾਂ ਤੁਸੀਂ ਵੀ ਨਹੀਂ ਕੰਮ ਕਰਦੇ, ਫਿਰ ਤੁਹਾਨੂੰ ਕੰਮ ਕਰ ਜੇ ਨਹੀਂ ਕੰਮ ਕਰਨ ਜੋਗੇ ਤੇ ਲੋਕਾਂ ਮੂਹਰੇ ਸਾਰੀ ਸਰਕਾਰ ਮੰਨ ਲਵੇ ਤੇ ਲਾਂਭੇ ਹੋ ਜਾਵੇ। ਸਾਡਾ ਪਾਣੀ ਜੇ ਸਾਲ ਵੀ ਹੋਰ ਮਾੜਾ ਆਉਂਦਾ, ਉਹਦੇ ਨਾਲ ਸਾਡੇ ਪੱਚੀ ਹਜ਼ਾਰ ਲੋਕ ਮਰ ਜਾਂਦੇ ਆ, ਉਹਦਾ ਹਿਸਾਬ ਕੌਣ ਦਊਗਾ? ਹਰ ਸਾਲ ਪੱਚੀ ਹਜ਼ਾਰ ਲੋਕ ਮਰ ਜਾਂਦੇ ਆ। ਧੰਨਵਾਦ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਲੱਖਾ ਜੀ, ਅੱਜ ਆਏ ਹੋ ਸਰ, ਕੀ ਕੀ ਮਾਰਚ ਕੱਢਿਆ ਜਾ ਰਿਹਾ ਹੈ, ਕਿਹੋ ਜਿਹੀ ਤਿਆਰੀ?
ਦੇਖੋ, ਇਹ ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਸਾਡੇ ਦਰਿਆਵਾਂ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀਆਂ, ਡੈਰੀਆਂ ਦਾ, ਪੂਰੇ ਲੁਧਿਆਣੇ ਦਾ ਸੀਵਰੇਜ ਦਾ ਪਾਣੀ ਜਿਹੜਾ ਸਾਨੂੰ ਜ਼ਹਿਰਾਂ ਪਾ ਕੇ, ਯੂਰੇਨੀਅਮ ਵਰਗੇ ਕੈਮੀਕਲ ਪਾ ਕੇ ਘੱਟੋ ਘੱਟ ਪੂਰਾ ਦੱਖਣ ਮਾ ਦੱਖਣੀ ਮਾਲਵਾ ਤੇ ਗਾਹਾਂ ਰਾਜਸਥਾਨ ਤੱਕ ਦੇ ਲੋਕ ਜਿਹੜੇ ਇਸ ਪਾਣੀ ਨਾਲ ਮਰ ਰਹੇ ਨੇ। ਲੋਕਾਂ ਦੇ ਵਿੱਚ ਇੰਨਾ ਬੁਰਾ ਹਾਲ ਆ, ਪਿੰਡਾਂ 'ਚ ਗਏ ਆ, ਘੱਟੋ ਘੱਟ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਪਰ ਇੱਥੇ ਡਰਾਮੇ ਕਰ ਰਿਹਾ ਇੱਥੋਂ ਦਾ ਐਮਐਲਏ ਗੋਗੀ, ਇੱਕ ਨੀਂਹ ਪੱਥਰ ਪੱਟ ਕੇ। ਨੀਂਹ ਪੱਥਰ ਪੱਟਣ ਨਾਲ ਗੱਲ ਨਹੀਂ ਬਣਨੀ, ਪੱਟਣੀਆਂ ਪਾਈਪਾਂ ਪੱਟੋ ਜਿਹੜੀਆਂ ਬੁੱਢੇ ਦਰਿਆ 'ਚ ਪੈਂਦੀਆਂ ਨਾ, ਸਤਲੁਜ 'ਚ ਪੈਂਦੀਆਂ। ਕਰਨੀਆਂ ਫੈਕਟਰੀਆਂ ਬੰਦ ਕਰੋ, ਡੈਰੀਆਂ ਬੰਦ ਕਰੋ, ਉਹ ਸੀਵਰੇਜ ਦਾ ਪਾਣੀ, ਜ਼ਹਿਰ ਪਾਣੀ ਬੰਦ ਕਰੋ। ਆਹ ਡਰਾਮੇ ਨਹੀਂ ਵੀ ਅਸੀਂ ਨੀਂਹ ਪੱਥਰ ਪੱਟਤਾ ਜੀ। ਉਹ ਕਹਿੰਦਾ ਕਿ ਮੇਰੀ ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਤੂੰ ਐਮਐਲਏ ਕਹਿੰਦਾ ਅਸਤੀਫਾ ਦੇ, ਘਰੇ ਬੈਠ।
ਉਹ ਕਹਿੰਦਾ ਸਾਡਾ ਮੁੱਖ ਮੰਤਰੀ ਦਾ ਪੂਰਾ ਧਿਆਨ ਹੈ। ਮੁੱਖ ਮੰਤਰੀ ਦੇ ਕੋਲੇ ਚੁਟਕਲੇ ਆ, ਕਹਾਣੀਆਂ ਨੇ, ਡਰਾਮੇਬਾਜ਼ੀ ਤੋਂ ਇਲਾਵਾ ਕੱਖ ਨਹੀਂ। ਰੋਜ਼ ਪੰਜਾਬ 'ਚ ਗੋਲੀਆਂ ਚੱਲਦੀਆਂ, ਕੱਲ੍ਹ ਕਿਨਾਰੇ ਪਰਿਵਾਰ ਦੇ ਘਰੇ ਗੋਲੀਆਂ ਆ ਕੇ ਮਾਰ ਗਏ। ਰੋਜ਼ ਪੰਜਾਬ ਦੇ ਵਿੱਚ ਹਜ਼ਾਰ ਮਤਲਬ ਕਿ ਗਿਣਤੀ ਦਰਜਨਾਂ ਦੇ ਹਿਸਾਬ ਨਾਲ ਚਿੱਟੇ ਨਾਲ ਮੁੰਡੇ ਮਰ ਰਹੇ ਆ। ਅਸੀਂ ਕਿੰਨੇ ਚਾਲੀ ਸਾਲ ਤੋਂ ਲੈ ਕੇ ਅਸੀਂ ਆ ਯਾਰਾਂ ਪੀ ਕੇ ਪਾਣੀ 'ਚ ਮਰ ਰਹੇ ਹਾਂ। ਪ੍ਰਵਾਸ ਹੋ ਰਿਹਾ, ਪੰਜਾਬ ਉੱਜੜ ਰਿਹਾ, ਖਤਮ ਹੋ ਰਿਹਾ ਚਾਰ ਚੁਫੇਰੋਂ ਪੰਜਾਬ। ਪਰ ਇਹ ਪੰਜਾਬ ਦਾ ਨੀਰੋ ਆ, ਨੀਰੋ ਰੋਮ ਸੜਦਾ ਵੜਦਾ ਸੀ, ਨੀਰੋ ਬੰਸਰੀ ਵਜਾਉਂਦਾ ਸੀ। ਅੱਜ ਪੰਜਾਬ ਸੜ ਵੜ ਰਿਹਾ, ਮਰ ਰਿਹਾ। ਇਹ ਚੁਟਕਲੇ ਕਹਾਣੀਆਂ ਤੋਂ ਇਲਾਵਾ ਬੰਦੇ ਦੇ ਪੱਲੇ ਕੱਖ ਨਹੀਂ। ਗੱਪ ਰੋੜੀ ਜਾਂਦਾ, ਚਾਰ ਗਾਲਾਂ ਬਾਦਲਾਂ ਨੂੰ, ਚਾਰ ਗਾਲਾਂ ਕਾਂਗਰਸੀਆਂ ਨੂੰ। ਇਹ ਤੋਂ ਇਲਾਵਾ ਹਜ਼ਾਰਾਂ ਲੋਕ ਜਿਹੜੇ ਆਏ ਆ, ਇਹ ਉਹ ਮੁੱਖ ਮੰਤਰੀ ਆ ਤੇਜੇ ਰਹੇਲੇ ਪਿੰਡ ਗਿਆ ਸੀ ਫਾਜ਼ਿਲਕਾ ਦੇ ਕੋਲੇ। ਇਹ ਉਹ ਮੁੱਖ ਮੰਤਰੀ ਧਰਾਂਗ ਵਾਲੇ ਪਿੰਡ ਗਿਆ ਸੀ ਮਲੋਟ ਦੇ ਕੋਲੇ, ਜਿੱਥੇ ਕਹਿੰਦਾ ਸੀ ਆਹ ਦੇਖੋ ਲੋਕ ਜ਼ਹਿਰ ਨਾਲ ਮਰ ਰਹੇ ਆ। ਇਹ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀਗਾ ਫੈਕਟਰੀਆਂ ਥੱਲੇ ਜ਼ਹਿਰਾਂ ਪਾਉਂਦੀਆਂ ਨੇ। ਅੱਜ ਕੀ ਗੱਲ, ਮੋਟਾ ਚੜਾਵਾ ਚੜ ਗਿਆ ਕਿ ਦਿੱਲੀ ਤੋਂ ਕੋਈ ਫੋਨ ਆ ਗਿਆ, ਅੱਖਾਂ ਮੀਚ ਲਈਆਂ। ਅੱਜ ਕਿਉਂ ਬੰਦ, ਅੱਜ ਕਿਉਂ ਲੋਕਾਂ ਨੂੰ ਹਾਲਾਤਾਂ 'ਚ ਛੱਡਿਆ ਹੋਇਆ? ਕੋਈ ਗੱਲ ਨਹੀਂ ਭਗਵੰਤ ਸਿਆਂ, ਇੰਨਾ ਡਰ, ਇੰਨਾ ਖੌਫ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਇੱਕ ਮੁੱਖ ਮੰਤਰੀ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਪੰਦਰਾਂ ਅਗਸਤ ਨੂੰ ਭਾਸ਼ਣ ਦੇ ਰਿਹਾ, ਜਿਹੜਾ ਕਹਿੰਦਾ ਮੈਂ ਸੱਥਾਂ ਜਾ ਕੇ ਬਹਿ ਜਾਂਦਾ, ਮੈਂ ਲੋਕਾਂ ਨਾਲ ਬੈਠਦਾ, ਮੈਂ ਤਾਂ ਸਾਡੀਆਂ ਸਰਕਾਰਾਂ ਸੱਥਾਂ ਚੱਲਣਗੀਆਂ। ਉਹ ਬੰਦਾ ਅੱਜ ਇੰਨਾ ਖੌਫ ਖਾ ਰਿਹਾ, ਜਿਹੜਾ ਕਹਿੰਦਾ ਸੀਗਾ ਕਿ ਜੇ ਡਰ ਲੱਗਦਾ ਪੋਲਟਰੀ ਫਾਰਮ ਖੋਲ੍ਹ ਲਓ, ਕਾਰਖਾਨੇ ਖੋਲ੍ਹ ਲਓ, ਹੋਰ ਕੰਮ ਕਰ ਲਓ। ਤੈਨੂੰ ਇੰਨਾ ਡਰ ਆਪਣੇ ਲੋਕਾਂ ਤੋਂ, ਕਿਉਂਕਿ ਤੂੰ ਝੂਠਾ ਸਿਰ ਦਾ ਪਖੰਡਬਾਜ਼ ਜਾਂ ਡਰਾਮੇਬਾਜ਼ ਆ। ਸੋ ਪਰ ਇਹ ਬਾਈ ਅੱਜ ਵੱਡਾ ਰੋਹ ਮਾਰਚ ਹੈ। ਅਗਲੇ ਮਹੀਨੇ ਸਤੰਬਰ ਦੇ ਵਿੱਚ ਹਰ ਹਾਲ ਦੇ ਵਿੱਚ ਬੁੱਢੇ ਦਰਿਆ ਨੂੰ ਬੰਨ ਮਾਰਾਂਗੇ ਤੇ ਜ਼ਹਿਰਾਂ ਨੂੰ ਬੰਨ ਮਾਰਾਂਗੇ। ਇਹ ਬਹੁਤ ਹੋ ਗਿਆ ਹੁਣ। ਹਾਂਜੀ, ਇੱਕ ਇੱਕ ਮਿੰਟ,
ਉਹ ਡੇਢ ਤੁਹਾਡੇ ਵੱਲੋਂ ਆਗਾਜ਼ ਕੀਤਾ ਗਿਆ, ਏਦਾਂ ਹੀ ਚੱਲਦਾ ਰਹੇਗਾ।
ਬਿਲਕੁਲ ਅਸੀਂ ਅੱਠ ਸਾਲ ਤੋਂ ਲਗਾਤਾਰ ਲੜ ਰਹੇ ਹਾਂ, ਸੋਲਾਂ ਤੋਂ ਲੈ ਕੇ ਬੁੱਢੇ ਦਰਿਆ ਤੋਂ। ਉੱਥੇ ਕਦੇ ਸਮਾਂ ਹੁੰਦਾ ਸੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕੁਲਤਾਰ ਸੰਧਵਾਂ ਵੀ ਸਾਡੇ ਨਾਲ ਖੜਦੇ ਰਹੇ ਆ, ਵੀਡੀਓ ਬਣਾਉਂਦੇ ਰਹੇ ਆ ਕੇ। ਕੋਈ ਸਮਾਂ ਸੀਗਾ ਆ ਸਾਰੇ ਆਸੂ ਵਰਗੇ ਬੋਲਦੇ ਰਹੇ, ਆਸੂ ਊਸੂ ਵਰਗੇ ਵੀ ਰਾਜਨੀਤੀ ਕਰਦੇ ਰਹੇ, ਰਵਨੀਤ ਬਿੱਟੂ ਵੀ ਰਾਜਨੀਤੀ ਕਰਦਾ ਰਿਹਾ, ਐਮਪੀ ਆ ਲੁਧਿਆਣੇ ਦਾ, ਐਮਪੀ ਦਾ ਨਹੀਂ ਹਰ ਗਿਆ, ਰਾਜਾ ਵੜਿੰਗ ਐਮਪੀ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਯਾਰ ਤੁਹਾਡੇ ਸਾਹਮਣੇ ਇੱਕ ਪਾਸੇ ਤੁਹਾਡੀ ਜ਼ਿੰਦਗੀ ਹੈ, ਇੱਕ ਪਾਸੇ ਮੌਤ ਹੈ।
ਅਸੀਂ ਸਾਰਿਆਂ ਨੇ ਇੱਥੇ ਇਕੱਠੇ ਬਣਾ ਰਹੇ ਪਾਣੀ ਨੂੰ ਲੈ ਕੇ।
ਹਾਂਜੀ, ਆਜੋ ਆਜੋ, ਬੋਲੋ।
ਸਰ, ਕੀ ਕਹਿਣਾ ਚਾਹੋਗੇ, ਅੱਜ ਕਾਲੇ ਪਾਣੀ ਲੈ ਕੇ ਇਕੱਠੇ ਹੋਏ ਜੀ ਇੱਥੇ ਸਾਰੇ ਨੇ?
ਅੱਜ ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਜਿਹੜਾ ਅੱਜ ਇੱਥੇ ਰੈਲੀ ਕਰ ਰਹੇ ਹੋ ਤਾਂ ਇਕੱਠ ਕਰ ਰਹੇ ਹੋ, ਕੀ
ਦੇਖੋ, ਇਹ ਕਾਲੇ ਪਾਣੀਆਂ ਤੇ ਹੈ। ਆ ਸਾਰੀ ਜੋ ਸੰਗਤ ਪਹੁੰਚੀ ਹੈ, ਇਸ ਲਈ ਪਹੁੰਚੀ ਹੈ ਕਿ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ। ਆ ਜੋ ਇੱਥੋਂ ਬੁੱਢਾ ਨਾਲਾ ਜਾਂਦਾ ਅੱਗੇ ਪੂਰੇ ਪੰਜਾਬ 'ਚ ਮੌਤ ਵੰਡਦਾ ਹੈ। ਔਰ ਕੱਲਾ ਬੁੱਢਾ ਨਾਲਾ ਨਹੀਂ, ਆ ਕਾਸਾਬਾਦ ਵਾਲੀ ਨਹਿਰ ਕੀ ਹੈ, ਆ ਹੰਸਲਾ ਨਦੀ ਕੀ ਹੈ, ਉਧਰ ਮਲੋਟ ਵੱਲ ਕੀ ਕੁਛ ਹੋ ਰਿਹਾ, ਆ ਜੀਰੇ ਫੈਕਟਰੀ ਕੀ ਕਰ ਰਹੀ ਹੈ, ਹਮੀਰਾ ਪਿੰਡ 'ਚ ਕੀ ਹੋ ਰਿਹਾ, ਕੀ ਗਵਰਨਮੈਂਟ ਜਾਗੂਗੀ ਜਾਂ ਨਹੀਂ? ਹੁਣ ਇਹਨਾਂ ਨੇ ਨਹੀਂ ਜਾਗਣਾ ਸੀ ਔਰ ਪਿਛਲੀਆਂ ਗਵਰਨਮੈਂਟਾਂ ਵੀ ਆਈ ਸੀ, ਤਾਂ ਹੀ ਇਹ ਸੰਗਤ ਆਈ ਹੈ ਕਿ ਅਸੀਂ ਇਹਨਾਂ ਨੂੰ ਜਗਾ ਸਕੀਏ।
ਅੱਛਾ ਜੀ, ਦੇਖਿਆ ਵੇ ਕੱਲ ਗੁਰਪ੍ਰੀਤ ਗੋਗੀ ਨੇ ਆਪਣਾ ਨੀਂਹ ਪੱਥਰ ਭੰਨਿਆ, ਠੀਕ ਹੈ, ਅਫਸਰ ਕੰਮ ਨਹੀਂ ਕਰ ਰਹੇ।
ਦੇਖੋ, ਅੱਛੀ ਗੱਲ ਹੈ, ਕਰੋ ਇਹ ਜਿਹਾ ਕੁਛ। ਅੱਜ ਤਾਂ ਆਣੇ ਹੈ ਕਿ ਪਬਲਿਕ 'ਚ ਬੋਲੋ, ਆ ਕੇ ਦੱਸੋ। ਜਿਹੜੀ ਕਮੇਟੀ ਦੇ ਗੋਗੀ ਜੀ ਮੈਂਬਰ ਨੇ, ਉਹਦੇ ਬਾਰੇ ਵੀ ਬੋਲਣ। ਉਹ ਕਮੇਟੀ ਕੀ ਕਰ ਰਹੀ ਹੈ ਬੁੱਢੇ ਨਾਲੇ ਬਾਰੇ, ਕੀ ਕਰ ਰਹੀ ਹੈ ਸਰਕਾਰ? ਕਿਉਂ ਨਹੀਂ ਢਾਈ ਸਾਲ ਦੇ ਜਿਹੜਾ ਮੁੱਖ ਮੰਤਰੀ, ਸਪੀਕਰ, ਐਮਐਲਏ, ਮਿਨਿਸਟਰ ਬੋਲਦੇ ਰਹੇ ਨੇ, ਉਹ ਕਰਦੇ ਕਿਉਂ ਨਹੀਂ ਗਏ? ਜੋ ਕੁਝ ਤੁਸੀਂ ਸਾਡੇ ਕਿਹਾ ਮਤ ਕਰੋ, ਜੋ ਤੁਸੀਂ ਆਪ ਕਹਿੰਦੇ ਰਹੇ ਹੋ ਉਹ ਕਰ ਦਿਓ।
ਇਹ ਰੈਲੀ ਕਿੱਥੋਂ ਤੱਕ ਜਾਊਗੀ ਜੀ? ਇਹ
ਇਹ ਰੈਲੀ ਇੱਥੋਂ ਜਾਵਾਂਗੇ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਸਟੈਚੂ ਤੱਕ। ਇਹ ਢਾਈ ਤੋਂ ਤਿੰਨ ਕਿਲੋਮੀਟਰ ਹੈ। ਅਸੀਂ ਤੁਰ ਕੇ ਜਾਵਾਂਗੇ ਤਾਂ ਜੋ ਇਹਨਾਂ ਕੰਨਾਂ ਤੇ ਜੂੰ ਸਰਕੇ ਸਰਕਾਰ ਦੀਆਂ ਤੇ ਉੱਥੇ ਜਾ ਕੇ ਅਸੀਂ ਜੁਆਇੰਟ ਸਟੇਟਮੈਂਟ ਦੇਵਾਂਗੇ ਔਰ ਅਗਲੇ ਪ੍ਰੋਗਰਾਮ ਬਾਰੇ ਦੱਸਾਂਗੇ।
ਐਮਐਲਏ ਗੋਗੀ ਨੇ ਸੀਬੀਆਈ ਜਾਂਚ ਦੀ ਮੰਗ ਕੀਤੀ ਸਾਡੇ ਛੱਤੀ ਕਰੋੜ ਨੂੰ ਲੈ ਕੇ।
ਉਹ ਮੈਂ ਦੱਸਦਾ ਇਹਨਾਂ ਨੂੰ, ਗੋਗੀ ਜੀ ਹੋਰਾਂ ਬਾਰੇ ਦੱਸਦਾ।
ਹਾਂਜੀ।
ਇਹ ਕੱਲਾ ਪਾਣੀ ਦੀ ਜਾਂਚ ਦਾ ਮਸਲਾ ਨਹੀਂਗਾ। ਉਹ ਜਿਹੜੀਆਂ ਫੈਕਟਰੀਆਂ ਜ਼ਹਿਰ ਪਾ ਰਹੀਆਂ, ਉਹਨਾਂ ਦੀ ਗੱਲ ਕੌਣ ਕਰੂਗਾ? ਜਿਹੜੇ ਬਾਕੀ ਪੰਜਾਬ 'ਚ ਇਹ ਚੀਜ਼ਾਂ ਹੋ ਰਹੀਆਂ ਨੇ, ਉਹ ਗੱਲ ਕੌਣ ਕਰੂਗਾ? ਜੋ ਬੋਰ ਕਰਕੇ ਪਾਣੀ ਥੱਲੇ ਪਾਏ ਜਾ ਰਹੇ ਨੇ, ਉਹਦੀ ਗੱਲ ਕੌਣ ਕਰੂਗਾ? ਪੂਰੇ ਪਾਣੀ ਦਾ ਸਤਿਆਨਾਸ਼ ਕਰਤਾ ਇਹਨਾਂ ਨੇ, ਕੌਣ ਰੋਕੂਗਾ ਉਹਨਾਂ ਨੂੰ?